ਵਿਆਹ ਉੱਧਰ ਹੋ ਗਿਆ ਸੀ, ਉੱਧਰ ਲੈ ਗਏ ਸੀ ਉਹਨੂੰ ਉਦੋਂ। ਦੋ ਬੱਚੇ, ਤੀਜਾ ਇਹ ਸਮੁੰਦਰ ਪਾਰ ਮੈਂ ਇੱਕ ਵਾਰ ਜਿਹੜਾ ਡਰਾਈਵ ਕਰਦਾ ਸੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਰ ਦਿਹਾੜੀ ਕਰਦਾ। ਜਦੋਂ ਕੋਈ ਕੰਮ ਆ ਜਾਵੇ ਉਦੋਂ ਮੈਂ ਜਾਣਾ, ਨਹੀਂ ਤਾਂ ਨਹੀਂ ਸਰ।
ਤੁਹਾਨੂੰ ਹੈਗਾ ਕਿਸ ਤੇ ਸ਼ੱਕ? ਤੁਹਾਨੂੰ ਕੋਈ ਕਾਲ ਵਗੈਰਾ ਕੋਈ ਆਉਂਦੀ?
ਬਿਲਕੁਲ ਨਹੀਂ ਸਰ।
ਇਹ ਸਰ ਹੈਗਾ ਆਪਣਾ।
ਇਹ ਜਿਹੜੀ ਘਟਨਾ ਹੈਗੀ, ਇਹ ਗਾਂਧੀ ਨਗਰ ਆਦਮਪੁਰ ਦੀ ਹੈਗੀ ਹੈ। ਇਹਦੇ ਵਿੱਚ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਇੱਥੇ ਘਰ ਨੂੰ ਇੱਕ ਨਿਸ਼ਾਨਾ ਬਣਾਇਆ ਗਿਆ ਔਰ ਉਹਨਾਂ ਨੇ ਇੱਕ ਬੋਤਲ 'ਚ ਤੇਲ ਪਾ ਕੇ ਉਸ ਨੂੰ ਅੱਗ ਲਗਾ ਕੇ ਗੇਟ ਦੇ ਉੱਤੇ ਸੁੱਟਿਆ ਹੈਗਾ ਔਰ ਗੇਟ ਨੂੰ ਜਿਸ ਨਾਲ ਅੱਗ ਲੱਗੀ ਹੈ। ਜਾਨੀ ਨੁਕਸਾਨ ਇਸ 'ਚ ਕੋਈ ਨਹੀਂ ਹੋਇਆ। ਸਾਨੂੰ ਜਦੋਂ ਪਤਾ ਲੱਗਿਆ, ਅਸੀਂ ਇਮੀਡੀਏਟਲੀ ਆਪਣੀ ਪੁਲਿਸ ਫੋਰਸ ਭੇਜੀ ਹੈ ਔਰ ਅਸੀਂ ਐਵੀਡੈਂਸਸ ਇਕੱਠੇ ਕੀਤੇ ਹੈ। ਸਟ੍ਰਿੰਜੈਂਟ ਸੈਕਸ਼ਨਸ 'ਚ ਅਸੀਂ ਐਫਆਈਆਰ ਰਜਿਸਟਰ ਕੀਤੀ ਹੈ। ਸਾਡੇ ਕੋਲ ਕੁਝ ਕਲੂਜ਼ ਹੈ ਔਰ ਜਲਦੀ ਜਿਹੜਾ ਹੈਗਾ ਦੋਸ਼ੀਆਂ ਨੂੰ ਫੜ ਲਿਆ ਜਾਏਗਾ।
ਕੀ ਸਰ, ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੋ ਸਕਦੀ ਹੈ ਜੀ?
ਪਰਿਵਾਰ ਨਾਲ ਮੈਂ ਗੱਲ ਕੀਤੀ ਹੈ, ਮਾਤਾ ਜੀ ਨਾਲ। ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਹੈ, ਨਾ ਹੀ ਇਹਨਾਂ ਨੂੰ ਕੋਈ ਐਕਸਟੋਰਸ਼ਨ ਕਾਲ ਆਈ ਹੈ। ਲੇਕਿਨ ਜਿਹੜੀ ਪੁਲਿਸ ਹੈ, ਸਾਰੇ ਐਂਗਲਸ ਤੇ ਅਸੀਂ ਕੰਮ ਕਰ ਰਹੇ ਹਾਂ, ਐਕਸਪਲੋਰ ਕਰ ਰਹੇ ਹਾਂ ਔਰ ਜਲਦੀ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਫੜ ਲਿਆ ਜਾਏਗਾ।
ਵਿਆਹ ਉੱਧਰ ਹੋ ਗਿਆ ਸੀ, ਉੱਧਰ ਲੈ ਗਏ ਸੀ ਉਹਨੂੰ ਉਦੋਂ। ਦੋ ਬੱਚੇ, ਤੀਜਾ ਇਹ ਸਮੁੰਦਰ ਪਾਰ ਮੈਂ ਇੱਕ ਵਾਰ ਜਿਹੜਾ ਡਰਾਈਵ ਕਰਦਾ ਸੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਰ ਦਿਹਾੜੀ ਕਰਦਾ। ਜਦੋਂ ਕੋਈ ਕੰਮ ਆ ਜਾਵੇ ਉਦੋਂ ਮੈਂ ਜਾਣਾ, ਨਹੀਂ ਤਾਂ ਨਹੀਂ ਸਰ।
ਤੁਹਾਨੂੰ ਹੈਗਾ ਕਿਸ ਤੇ ਸ਼ੱਕ? ਤੁਹਾਨੂੰ ਕੋਈ ਕਾਲ ਵਗੈਰਾ ਕੋਈ ਆਉਂਦੀ?
ਬਿਲਕੁਲ ਨਹੀਂ ਸਰ।
ਇਹ ਸਰ ਹੈਗਾ ਆਪਣਾ।